ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆ ਜੀ। ਅੱਜ ਦੀ ਜਿਹੜੀ ਆਪਣੀ ਹੋਮ ਰੈਮੇਡੀ ਹੈ Skin Care ਨੂੰ ਲੈ ਕੇ, ਉਹ ਹੈਗੀ ਹੈ ਜੀ ਸਪੈਸ਼ਲ ਪਿੰਪਲਸ ਦੇ ਲਈ, ਜਿਨ੍ਹਾਂ ਦੇ face ਤੇ ਬਹੁਤ ਜ਼ਿਆਦਾ ਫਿੰਸੀਆਂ ਨੇਗੀਆਂ, ਫਿੰਸੀਆਂ ਦੇ ਦਾਗ ਨੇਗੇ ਤੇ ਜਿਹੜੇ ਪਿੰਪਲਸ ਜਿਹੜੇ ਪੇਨ ਕਰਦੇ ਹੁੰਦੇ ਨੇ ਹਨਾ, ਵੱਡੇ ਵੱਡੇ ਫੋੜੇ ਜਿਹੇ ਹੋ ਜਾਂਦੇ ਨੇ, ਉਹ ਵੀ ਇਸ ਚੀਜ਼ ਨਾਲ ਜਿਹੜਾ ਤੁਹਾਡੇ ਆਰਾਮ ਮਿਲੂਗਾ ਤੁਹਾਨੂੰ, ਜਿਹੜੇ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਅੱਜ ਦੀ ਰੈਮੇਡੀ ਸਪੈਸ਼ਲੀ ਜਿਨ੍ਹਾਂ ਦੇ ਪਿੰਪਲਸ ਨੇ ਉਹਨਾਂ ਲਈ ਹੈ, ਮੈਂ ਫਿਰ ਤੋਂ ਦੱਸ ਰਹੀ ਹੈਗੀ। ਤੇ ਨਾਲ ਨਾਲ ਜਿਹੜੀ ਸਕਿਨ ਹੈ ਤੁਹਾਡੀ ਕਲੀਅਰ ਹੋਣ ਦੇ ਨਾਲ ਨਾਲ ਜਿਹੜੀ ਹੌਲੀ ਹੌਲੀ ਤੁਹਾਡੀ ਸਕਿਨ ਹੈ ਜਿਹੜੀ ਉਹ ਗਲੋ ਕਰਨ ਲੱਗ ਜੂਗੀ, ਠੀਕ ਹੈ। ਸੋ ਜਿੱਥੇ ਨਾ ਫਿੰਸੀਆਂ ਦੀ ਗੱਲ ਛਿੜਦੀ ਹੈ ਤਾਂ ਉੱਥੇ ਆਪਾਂ ਯਾਦ ਕਰਦੇ ਹਾਂ ਕਿ ਨਿੰਮ ਹਨਾ, ਨਿੰਮ ਦੇ ਪੱਤੇ, ਨਿਮੋਲੀਆਂ, ਇਸ ਚੀਜ਼ ਦੀ ਜਿਹੜੀ ਦਵਾਈ ਬਣਾਈ ਜਾਂਦੀ ਹੈ, ਸਾਬਣ ਵੀ ਬਣਾਈ ਜਾਂਦੀ ਹੈ, ਫੇਸ ਵਾਸ਼ ਵੀ ਬਣਾਇਆ ਜਾਂਦਾ ਹੈਗਾ ਹਨਾ। ਸੋ ਅੱਜ ਆਪਾਂ ਪੈਕ ਲਗਾਵਾਂਗੇ ਨਿੰਮ ਦੇ ਪੱਤਿਆਂ ਦਾ, ਠੀਕ ਹੈ। ਨਿੰਮ ਦੇ ਪੱਤਿਆਂ ਦਾ ਪੇਸਟ ਬਣਾ ਕੇ ਵੀ ਤੁਸੀਂ ਲਗਾ ਸਕਦੇ ਹੋ, ਪਰ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਯੂਜ਼ ਕਰਾਂਗੇ ਉਹ ਆਪਾਂ ਨਿੰਮ ਦਾ ਜਿਹੜਾ ਨਿੰਮ ਦੇ ਪੱਤਿਆਂ ਦਾ ਪਾਊਡਰ ਬਣਿਆ ਹੋਇਆ ਹੈਗਾ, ਸੁੱਕੇ ਪੱਤਿਆਂ ਦਾ, ਉਹ ਆਪਾਂ ਆਪਣੇ ਫੇਸ ਤੇ ਜਿਹੜਾ ਅਪਲਾਈ ਕਰਾਂਗੇ ਉਹਦਾ ਪੈਕ ਬਣਾ ਕੇ, ਠੀਕ ਹੈ ਜੀ। ਇੱਥੇ ਆਪਣੇ ਕੋਲ ਨਿੰਮ ਦਾ ਪਾਊਡਰ ਹੈ, ਜਿਹੜਾ ਨਿੰਮ ਦੇ ਪੱਤਿਆਂ ਦਾ ਪਾਊਡਰ ਬਣਿਆ ਹੋਇਆ ਉਹ ਆਪਾਂ ਲੈ ਲਿਆ ਹੈਗਾ, ਠੀਕ ਹੈ। ਸੋ ਜੇ ਤੁਸੀਂ ਪਾਊਡਰ ਨਹੀਂ ਲੈਣਾ ਚਾਹੁੰਦੇ, ਕੰਮ ਦੋਨਾਂ ਦਾ ਇੱਕੋ ਹੀ ਹੋਊਗਾ, ਤੁਹਾਡੇ ਪਿੰਪਲਸ ਨੂੰ ਆਰਾਮ ਕਰਨਾ ਹਨਾ, ਠੀਕ ਕਰਨਾ ਉਹਨਾਂ ਨੂੰ, ਤੇ ਤੁਹਾਡੀ ਸਕਿਨ ਹੈ ਜਿਹੜੀ ਕਲੀਅਰ ਹੋਣੀ ਸ਼ੁਰੂ ਹੋ ਜੂਗੀ ਤੇ ਨਾਲ ਨਾਲ ਗਲੋ ਕਰੂਗੀ ਤੁਹਾਡੀ ਸਕਿਨ ਹੈ ਜਿਹੜੀ। ਤੁਸੀਂ ਲਗਾਤਾਰ ਇਸ ਚੀਜ਼ ਨੂੰ ਯੂਜ਼ ਕਰਨਾ ਹੈਗਾ। ਜੇ ਤੁਸੀਂ ਪਾਊਡਰ ਨਹੀਂ ਯੂਜ਼ ਕਰਨਾ ਤਾਂ ਤੁਸੀਂ ਨਿੰਮ ਦੇ ਪੱਤੇ ਲੈ ਸਕਦੇ ਹੋ, ਨਿੰਮ ਦੇ ਪੱਤਿਆਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਸਕਦੇ ਹੋ। ਨਹੀਂ ਤੁਸੀਂ ਜਿਹੜੇ ਨਿੰਮ ਦੇ ਹਰੇ ਪੱਤੇ ਹੀ ਹੁੰਦੇ ਨੇ ਉਹਨਾਂ ਨੂੰ ਤੋੜ ਕੇ ਉਹਨਾਂ ਨੂੰ ਗ੍ਰੈਂਡ ਕਰਕੇ ਉਹਨਾਂ ਦਾ ਚੰਗੀ ਤਰ੍ਹਾਂ ਜਿਹੜਾ ਪੇਸਟ ਬਣਾ ਕੇ ਉਹ ਤੁਸੀਂ ਆਪਣੇ ਫੇਸ ਤੇ ਅਪਲਾਈ ਕਰ ਸਕਦੇ ਹੋ। ਪੇਸਟ ਦੇ ਵਿੱਚ ਤੁਸੀਂ ਹੋਰ ਕੁਝ ਨਹੀਂ ਮਿਕਸ ਕਰਨ ਦੀ ਲੋੜ ਤੁਹਾਨੂੰ, ਸਿਰਫ ਕੱਚਾ ਦੁੱਧ ਮਿਕਸ ਕਰਨਾ ਤੁਸੀਂ, ਕਿਉਂਕਿ ਜੇ ਆਪਾਂ ਇਕੱਲੇ ਨਿੰਮ ਦੇ ਪੱਤਿਆਂ ਦਾ ਪੇਸਟ ਬਣਾਉਂਦੇ ਆ ਹਨਾ ਤਾਂ ਉਹ ਚੰਗੀ ਤਰ੍ਹਾਂ ਪੇਸਟ ਨਹੀਂ ਬਣਦਾ ਹੈਗਾ, ਕਰੀਮੀ ਟੈਕਸਚਰ ਨਹੀਂ ਆਉਂਦਾ ਉਹਦਾ, ਕਿ ਅਪਲਾਈ ਕਰਨਾ ਜਿਹੜਾ ਉਹ ਔਖਾ ਹੁੰਦਾ ਗਾ। ਤਾਂ ਉਹਦੇ ਵਿੱਚ ਆਪਾਂ ਕੱਚਾ ਦੁੱਧ ਮਿਕਸ ਕਰ ਲਾਂਗੇ ਹਨਾ। ਕੱਚੇ ਦੁੱਧ ਦਾ ਕਿੰਨਾ ਫਾਇਦਾ ਆਪਣੇ ਫੇਸ ਲਈ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ, ਬਹੁਤ ਹੀ ਵਧੀਆ ਕਲੀਨਜ਼ਰ ਹੈਗਾ ਜਿਹੜਾ ਕੱਚਾ ਦੁੱਧ ਆਪਣੇ ਫੇਸ ਦੀ ਸਕਿਨ ਲਈ ਹਨਾ। ਤੇ ਚਲੋ ਜੀ ਅੱਜ ਦੀ ਵੀਡੀਓ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਪੈਕ ਰੈਡੀ ਕਰ ਲੈਣੇ ਹੈਗੇ, ਫਿਰ ਆਪਾਂ ਅਪਲਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਰਿਜ਼ਲਟ, ਠੀਕ ਹੈ। ਸੋ ਹੁਣ ਮੇਰੇ ਫੇਸ ਤੇ ਕੋਈ ਪਿੰਪਲ ਨਹੀਂ ਹੈਗੇਗੇ। ਸੋ ਜੇ ਹੁੰਦੇ ਹਨਾ ਤਾਂ ਆਪਾਂ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਜ਼ਿਆਦਾ ਪਤਾ ਲੱਗਣਾ ਸੀ, ਪਰ ਜਿਹੜੇ ਪਿੰਪਲ ਸੀਗੇ ਮੇਰੇ ਪਹਿਲਾਂ ਸੀਗੇ, ਜਦੋਂ ਮੈਂ ਨਿੰਮ ਦਾ ਜਿਹੜਾ ਫੇਸ ਵਾਸ਼ ਬਣਾ ਕੇ ਉਹਦੀ ਸਾਬਣ ਬਣਾ ਕੇ ਕਾਫੀ ਲਗਾਤਾਰ ਯੂਜ਼ ਕਰਦੀ ਰਹੀ ਤਾਂ ਉਹ ਸਾਰੇ ਜਿਹੜੇ ਦਾਗ ਵੀ ਮਿਟ ਗਏ ਤੇ ਨਾਲ ਨਾਲ ਪਿੰਪਲਸ ਵੀ ਸਾਰੇ ਸੈੱਟ ਹੋ ਗਏ ਸੀਗੇ। ਪਹਿਲਾਂ ਤੁਹਾਡੇ ਜਿਹੜੇ ਐਕਟਿਵ ਪਿੰਪਲ ਨੇ ਹਨਾ ਉਹ ਆਰਾਮ ਆਉਣੇ ਸ਼ੁਰੂ ਹੋ ਜਾਣਗੇ, ਠੀਕ ਹੋਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਜਿਹੜੇ ਦਾਗ ਧੱਬੇ ਰਹਿ ਜਾਣਗੇ, ਉਹ ਵੀ ਤੁਹਾਡੇ ਜਿਹੜੇ ਕਲੀਅਰ ਹੋ ਜਾਣਗੇ ਹੌਲੀ ਹੌਲੀ। ਕੋਈ ਵੀ ਰੈਮੇਡੀ ਹੈ ਹਨਾ, ਜਦੋਂ ਆਪਾਂ ਲਗਾਤਾਰ ਮਹੀਨਾ ਡੇਢ ਮਹੀਨਾ ਕੰਟੀਨਿਊ ਫੋਲੋ ਕਰਦੇ ਹਾਂ ਤਾਂ ਆਪਾਂ ਨੂੰ ਰਿਜ਼ਲਟ ਮਿਲਣੇ ਸ਼ੁਰੂ ਹੁੰਦੇ ਨੇ। ਇਹ ਨਹੀਂ ਹੈਗਾ ਹਨਾ ਵੀ ਆਪਾਂ ਇੱਕ ਦਿਨ ਚੀਜ਼ ਯੂਜ਼ ਕੀਤੀ ਤੇ ਦੂਸਰੇ ਦਿਨ ਆਪਾਂ ਨੂੰ ਰਿਜ਼ਲਟ ਮਿਲ ਗਿਆ ਹਨਾ। ਐਦਾਂ ਤਾਂ ਕਿਸੇ ਜਿਹੜਾ ਆਪਾਂ ਮਾਰਕੀਟ ਵਾਲੇ ਨਾ ਕੈਮੀਕਲ ਵਾਲੇ ਪ੍ਰੋਡਕਟ ਵਰਤਦੇ ਹਾਂ, ਉਹਨਾਂ ਦਾ ਵੀ ਨਹੀਂ ਇੰਨੀ ਛੇਤੀ ਰਿਜ਼ਲਟ ਮਿਲਦਾ ਹਨਾ, ਜਿੰਨਾ ਛੇਤੀ ਆਪਾਂ ਹੋਮ ਰੈਮੇਡੀਜ਼ ਤੋਂ ਭਾਲਦੇ ਆਂਗੇ। ਸੋ ਜਿਹੜੀ ਵੀ ਹੋਮ ਰੈਮੇਡੀ ਤੁਸੀਂ ਸ਼ੁਰੂ ਕਰਦੇ ਹੁੰਦੇ ਹੋ, ਉਹਨੂੰ ਲਗਾਤਾਰ ਕੰਟੀਨਿਊ ਫੋਲੋ ਕਰਕੇ ਦੇਖੋ, ਫਿਰ ਤੁਹਾਨੂੰ ਰਿਜ਼ਲਟ ਹੈ ਜਿਹੜੇ ਉਹ ਮਿਲਣੇ ਸਟਾਰਟ ਹੋਣਗੇ। ਸੋ ਮੇਰੀ ਸਕਿਨ ਗਲੋ ਕਰ ਰਹੀ ਹੈਗੀ ਹਨਾ, ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੈਂ ਕੁਝ ਵੀ ਨਹੀਂ ਯੂਜ਼ ਕਰਦੀ ਹੈਗੀ ਕਿ ਕੁਝ ਕੈਮੀਕਲ ਵਾਲਾ, ਤੇ ਮੈਂ ਹੋਮ ਰੈਮੇਡੀਜ਼ ਹੀ ਅਪਲਾਈ ਕਰਦੀ ਹਾਂ ਆਪਣੇ ਫੇਸ ਤੇ। ਘਰ ਦੀਆਂ ਚੀਜ਼ਾਂ ਤੋਂ ਹੀ ਆਪਣੇ ਫੇਸ ਨੂੰ ਜਿਹੜਾ ਹਮੇਸ਼ਾ ਗਲੋਈ ਬਣਾ ਕੇ ਰੱਖਦੀ ਹਾਂ ਹਨਾ। ਚਲੋ ਜੀ, ਆਪਾਂ ਅੱਜ ਨਿੰਮ ਦਾ ਜਿਹੜਾ ਨਿੰਮ ਦੇ ਪੱਤਿਆਂ ਦਾ ਪੇਸਟ ਦਾ, ਨਿੰਮ ਦੇ ਪਾਊਡਰ ਦਾ ਆਪਾਂ ਜਿਹੜਾ ਫੇਸ ਪੈਕ ਲਗਾਵਾਂਗੇ ਆਪਣੇ ਫੇਸ ਤੇ, ਉਹਦੇ ਲਈ ਆਪਾਂ ਲੈ ਲਾਂਗੇ ਕੱਚਾ ਦੁੱਧ। ਠੀਕ ਹੈ ਜੀ, 2 ਤੋਂ 3 ਚਮਚ ਲੈ ਲਓ ਤੁਸੀਂ, ਜਿੰਨੇ ਨਾਲ ਪੇਸਟ ਬਣ ਜੇ ਹਨਾ, ਓਨਾ ਕੁ ਤੁਸੀਂ ਕੱਚਾ ਦੁੱਧ ਲੈਣਾਗਾ। ਕੱਚੇ ਦੁੱਧ ਦੀ ਥਾਂ ਤੇ ਤੁਸੀਂ ਗੁਲਾਬ ਜਲ ਵੀ ਲੈ ਸਕਦੇ ਹੋਗੇ। ਠੀਕ ਹੈ, ਜਿਹੜਾ ਪਾਊਡਰ ਹੈਗਾ ਨਿੰਮ ਦੇ ਪੱਤਿਆਂ ਦਾ ਪਾਊਡਰ ਹੈ, ਤੁਸੀਂ ਆਫਲਾਈਨ ਵੀ ਬਾਏ ਕਰ ਸਕਦੇ ਹੋ ਕਿਸੇ ਵੀ ਸ਼ਾਪ ਤੋਂ ਹਨਾ, ਤੇ ਆਫਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ। ਆਫਲਾਈਨ ਥੋੜ੍ਹਾ ਜਿਹਾ ਵਧੀਆ ਕਿ ਥੋੜ੍ਹਾ ਸਸਤੇ ਪੈ ਜਾਂਦੇ ਨੇ, ਪਰ ਆਫਲਾਈਨ ਥੋੜ੍ਹਾ ਮਹਿੰਗਾ ਲਾ ਦਿੰਦੇ ਨੇ, ਇੱਕ ਪੈਕੇਜਿੰਗ ਹੀ 100 ਰੁਪਏ ਦੀ ਲਾ ਦਿੰਦੇ ਨੇ ਉਹ। ਪਰ ਜੇ ਆਪਾਂ ਔਨਲਾਈਨ ਮੰਗਵਾਉਂਦੇ ਹਾਂ ਤਾਂ ਕਾਫੀ ਸਾਰੇ ਪਾਊਡਰ ਜਿਹੜੇ ਪਾਊਚ ਇਕੱਠੇ ਆ ਜਾਂਦੇ ਨੇ ਆਪਣੇ ਕੋਲ। ਬਿਲਕੁਲ ਨਿੰਮ ਵਰਗੀ, ਜਿਵੇਂ ਨਿੰਮ ਚੋਂ ਨਹੀਂ ਕੌੜੀ ਜਿਹੀ ਸਮੈਲ ਆਉਂਦੀ ਹੁੰਦੀ, ਉਵੇਂ ਸਮੈਲ ਆ ਰਹੀ ਹੈ ਇਹਦੇ ਵਿੱਚੋਂ। ਆਹ ਦੇਖ ਸਕਦੇ ਤੁਸੀਂ, ਦੇਖਣ ਨੂੰ ਲੱਗਦਾ ਕਿ ਜਿਵੇਂ ਮਹਿੰਦੀ ਹੁੰਦੀ ਹੈਗੀ, ਇਸ ਤਰ੍ਹਾਂ ਲੱਗਦਾ ਹੈਗਾ, ਪਰ ਹੈਗਾ ਇਹ ਨਿੰਮ ਦੇ ਪੱਤਿਆਂ ਦਾ ਪਾਊਡਰ ਹੈਗਾ, ਕਿਉਂਕਿ ਸਮੈਲ ਤੋਂ ਵੀ ਪਤਾ ਲੱਗ ਰਿਹਾ ਹੈਗਾ ਆਪਾਂ ਨੂੰ ਹਨਾ। ਤੇ ਚਲੋ ਜੀ, ਆਪਾਂ 1 ਤੋਂ 1.5 ਚਮਚ ਭਰ ਕੇ ਜਿਹੜਾ ਕੱਚੇ ਦੁੱਧ ਦੇ ਵਿੱਚ ਪਾ ਲਿਆ ਹੈਗਾ, ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਮੈਂ ਫਿਰ ਤੋਂ ਦੱਸ ਰਹੀ ਹਾਂ ਕਿ ਆਪਾਂ ਇਹਦੇ ਵਿੱਚ ਸਿਰਫ 2 ਚੀਜ਼ਾਂ ਹੀ ਜਿਹੜੀਆਂ ਨੇ ਐਡ ਕੀਤੀਆਂ ਨੇਗੀਆਂ, ਇੱਕ ਕੱਚਾ ਦੁੱਧ ਤੇ ਦੂਸਰਾ ਨਿੰਮ ਦੇ ਪੱਤਿਆਂ ਦਾ ਜਿਹੜਾ ਪਾਊਡਰ। ਲਓ ਜੀ, ਆਪਣਾ ਪੇਸਟ ਹੈ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ। ਥੋੜਾ ਜਿਹਾ ਟਾਈਮ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਤਾਂ ਜੋ ਇਹ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਮੈਂ ਨਿੰਮ ਦੇ ਜਿਹੜੇ ਆਪਾਂ ਪੱਤੇ ਨੂੰ ਉਬਾਲ ਕੇ ਹਨਾ, ਉਹਦਾ ਪਾਣੀ ਬਣਦਾ, ਹਰਾ ਹਰਾ ਪਾਣੀ ਬਣ ਜਾਂਦਾ, ਉਹਦਾ ਮੈਂ ਸਪਰੇਅ ਬੋਟਲ 'ਚ ਭਰ ਕੇ ਆਪਣੇ ਫੇਸ 'ਤੇ ਪਾਣੀ ਵੀ ਅਪਲਾਈ ਕਰਦੀ ਰਹੀ ਹਾਂ ਫੇਸ ਵਾਸ਼ ਦੀ ਤਰ੍ਹਾਂ। ਤਾਂ ਉਹਦੇ ਨਾਲ ਵੀ ਜਿਹੜੇ ਤੁਹਾਡੇ ਪਿੰਪਲਸ ਨੇ ਜਿਨ੍ਹਾਂ ਭੈਣਾਂ ਦੇ ਹਨਾ, ਜ਼ਿਆਦਾਤਰ ਹਨਾ ਟੀਨੇਜਰ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਮੁੰਡੇ ਹੁੰਦੇ ਨੇ, ਉਹਨਾਂ ਦੇ ਜ਼ਿਆਦਾ ਹੋ ਜਾਂਦੇ ਨੇ ਪਿੰਪਲ ਵਗੈਰਾ, ਬਾਅਦ 'ਚ ਹੌਲੀ ਹੌਲੀ ਕਲੀਅਰ ਹੋਣੇ ਸ਼ੁਰੂ ਹੋ ਜਾਂਦੇ ਨੇਗੇ। ਸੋ ਉਹ ਯੂਜ਼ ਕਰ ਸਕਦੇ ਨੇ ਜਿਨ੍ਹਾਂ ਦੇ ਜ਼ਿਆਦਾ ਪਿੰਪਲਸ ਨੇਗੇ ਤੇ ਪਿੰਪਲਸ ਦੇ ਦਾਗ ਨੇਗੇ ਹਨਾ। ਥੋੜ੍ਹਾ ਜਿਹਾ ਇਹ ਥਿੱਕ ਜਿਹਾ ਪੇਸਟ ਬਣ ਗਿਆ, ਆਪਾਂ ਪਤਲਾ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਦੁੱਧ ਹੋਰ ਪਾ ਲੈਂਦੇ ਹੈਗੇ।
ਚਲੋ ਜੀ, ਪੇਸਟ ਆਪਣਾ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਅਪਲਾਈ ਕਰਦੇ ਹਾਂ ਆਪਣੇ ਫੇਸ ਤੇ ਫਟਾਫਟ, ਤਾਂ ਕਿ ਆਪਣੀ ਵੀਡੀਓ ਜਿਹੜੀ ਬਾਹਲੀ ਲੰਬੀ ਨਾ ਜਾਵੇ। ਠੀਕ ਹੈ, ਤੁਹਾਡਾ ਫੇਸ ਹੈ ਜਿਹੜਾ ਅਪਲਾਈ ਕਰਨ ਤੋਂ ਪਹਿਲਾਂ ਬਿਲਕੁਲ ਕਲੀਨ ਹੋਣਾ ਚਾਹੀਦਾ ਹੈਗਾ, ਕੋਈ ਡਸਟ ਨਹੀਂ ਹੋਣੀ ਚਾਹੀਦੀ ਤੁਹਾਡੇ ਫੇਸ ਤੇ, ਕੋਈ ਮੇਕਅਪ ਨਹੀਂ ਹੋਣਾ ਚਾਹੀਦਾ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਅਪਲਾਈ ਕਰਾਂਗੇ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਨੂੰ ਪੈਕ ਲਗਾਏ ਨੂੰ ਜਿਹੜੇ 15 ਮਿੰਟ ਹੋ ਗਏ ਨੇ, ਤੁਸੀਂ 20 ਮਿੰਟ ਵੀ ਰੱਖ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਵਾਸ਼ ਕਰਕੇ ਫਿਰ ਤੁਹਾਨੂੰ ਸਕਿਨ ਦਿਖਾਉਣੇ ਆਪਣੀ। ਜਿਨ੍ਹਾਂ ਦੀ ਸਕਿਨ ਕਲੀਅਰ ਹੈ ਉਹ ਵੀ ਲਗਾ ਸਕਦੇ ਨੇ ਵੀਰੇ, ਕਿਉਂਕਿ ਇਹਦੇ ਨਾਲ ਜਿਹੜਾ ਤੁਹਾਡੀ ਸਕਿਨ ਹੈ ਉਹ ਗਲੋ ਵੀ ਕਰਦੀ ਹੈਗੀ। ਪਿੰਪਲਸ ਇਹਦੇ ਨਾਲ ਠੀਕ ਹੁੰਦੇ ਹੀ ਹੁੰਦੇ ਨੇ, ਨਾਲ ਨਾਲ ਤੁਹਾਡੀ ਸਕਿਨ ਨੂੰ ਜਿਹੜਾ ਹਨਾ ਇੱਕ ਗਲੋ ਆਉਂਦਾ ਤੁਹਾਡੀ ਸਕਿਨ ਤੇ, ਜਿਹੜਾ ਵਾਸ਼ ਕਰਨ ਤੋਂ ਬਾਅਦ ਮੈਂ ਤੁਹਾਨੂੰ ਇੱਕ ਪ੍ਰੂਫ ਵੀ ਦਿਖਾਉਂਗੀ ਹਨਾ, ਕਿਸ ਤਰ੍ਹਾਂ ਤੁਹਾਡਾ ਸਕਿਨ ਹੈ ਜਿਹੜੀ ਉਹ ਗਲੋ ਕਰੂਗੀ ਹਨਾ। ਤੇ ਚਲੋ ਹੁਣ ਆਪਾਂ ਵਾਸ਼ ਕਰ ਲੈਂਦੇ ਹਾਂ ਫੇਸ ਨੂੰ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਆਪਾਂ ਫੇਸ ਵਾਸ਼ ਕਰਕੇ ਮੈਂ ਡਾਇਰੈਕਟ ਕੈਮਰੇ ਦੇ ਸਾਹਮਣੇ ਆਈ ਹੈਗੀ, ਤੇ ਤਾਂ ਜੋ ਹਨਾ ਤੁਹਾਨੂੰ ਪ੍ਰੂਫ ਪਤਾ ਲੱਗ ਸਕੇ ਕਿ ਕਿੰਨਾ ਜਿਹੜਾ ਚਿਹਰੇ ਤੇ ਹਨਾ ਕੱਚੇ ਦੁੱਧ ਦਾ ਵੀ ਬਹੁਤ ਰੋਲ ਹੈ ਵੀਰੇ ਇਹਦੇ ਵਿੱਚ, ਕਿਉਂਕਿ ਕੱਚੇ ਦੁੱਧ ਨਾਲ ਗਲੋ ਆਉਂਦਾ ਆਪਣੇ ਫੇਸ ਤੇ, ਕਲੀਨਿੰਗ ਹੁੰਦੀ ਹੈ ਆਪਣੇ ਫੇਸ ਦੀ ਚੰਗੀ ਤਰ੍ਹਾਂ ਹਨਾ, ਜਿਹੜੀ ਡਸਟ ਵਗੈਰਾ ਹੈ ਆਪਣੇ ਫੇਸ ਤੋਂ ਉਹ ਸਾਫ਼ ਹੁੰਦੀ ਹੈਗੀ। ਤੇ ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ ਹਨਾ, ਤੁਸੀਂ ਦੇਖ ਸਕਦੇ ਹੋਗੇ ਹਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੱਦਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ ਹਨਾ, ਵਧੀਆ ਲੱਗੀ ਜਾਂ ਨਹੀਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜਿੰਨੇ ਕੁ ਵਿਊ ਹੁੰਦੇ ਨੇ ਵੀਡੀਓ ਤੇ ਹਨਾ, ਉਨੇ ਕੁ ਕਮੈਂਟ ਨਹੀਂ ਹੁੰਦੇ ਹੈਗੇ। ਸੋ ਜਿਹੜੀਆਂ ਭੈਣਾਂ ਨੂੰ ਵਧੀਆ ਲੱਗਦੀ ਹੁੰਦੀ ਹੈ ਵੀਡੀਓ, ਜ਼ਰੂਰ ਕਮੈਂਟ ਕਰਿਆ ਕਰੋ ਕਿ ਕਿੱਦਾਂ ਦੀ ਲੱਗੀ, ਹੈਲਪਫੁਲ ਰਹੀ ਜਾਂ ਨਹੀਂ ਰਹੀ ਹਨਾ। ਤੇ ਚਲੋ ਜੀ, ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਜਿਨ੍ਹਾਂ ਭੈਣਾਂ ਦੇ ਪਿੰਪਲ ਨੇ ਫੇਸ ਤੇ ਹਨਾ, ਜਾਂ ਪਿੰਪਲ ਹੁੰਦੇ ਰਹਿੰਦੇ ਨੇ, ਕੋਈ ਹਨਾ ਨਵਾਂ ਜਿਹਾ ਨਿਕਲਿਆ ਪਿੰਪਲ, ਉਹ ਪਹਿਲਾਂ ਵਾਲਾ ਠੀਕ ਹੋ ਗਿਆ, ਹੋਰ ਨਿਕਲਿਆ ਆ, ਤਾਂ ਉਹ ਭੈਣਾਂ ਪਲੀਜ਼ ਜ਼ਰੂਰ ਇੱਕ ਵਾਰੀ ਅਪਲਾਈ ਕਰਕੇ ਦੇਖਣ, ਬਹੁਤ ਸੋਹਣਾ ਰਿਜ਼ਲਟ ਹੈ ਜਿਹੜਾ ਤੁਹਾਨੂੰ ਮਿਲੂਗਾ। ਠੀਕ ਹੈ ਜੀ, ਸੋ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।